ਕਈ ਵਾਰ ਸਹੁਰਾ ਪਰਿਵਾਰ ਦੇ ਵੱਲੋਂ ਆਪਣੀ ਨੂੰਹ ਨੂੰ ਇਸ ਉਮੀਦ ਨਾਲ ਵਿਦੇਸ਼ ਭੇਜਿਆ ਜਾਂਦਾ ਹੈ ਕਿ ਉੱਥੇ ਜਾ ਕੇ ਉਹ ਸਾਡੇ ਪੁੱਤ ਨੂੰ ਵੀ ਬੁਲਾ ਲਵੇਗੀ ਅਤੇ ਇਹਨਾਂ ਦੋਵਾਂ ਦਾ ਜੀਵਨ ਉੱਥੇ ਸੈੱਟ ਹੋ ਜਾਏਗਾ। ਪਰ ਅਕਸਰ ਕਈ ਵਾਰ ਇਹ ਦੇਖਣ ਨੂੰ ਮਿਲਦਾ ਹੈ ਕਿ ਕੁੜੀਆਂ ਉੱਥੇ ਜਾ ਕੇ ਮੁੱਕਰ ਜਾਂਦੀਆਂ ਨੇ ਤੇ ਅਜਿਹਾ ਹੀ ਹੁਣ ਇੱਕ ਮਾਮਲਾ ਗੁਰਦਾਸਪੁਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਗੁਰਦਾਸਪੁਰ ਦੇ ਪਿੰਡ ਦੁਬਲੀ ਤੋਂ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਪਰਿਵਾਰ ਨੇ ਲੱਖਾਂ ਰੁਪਇਆ ਖਰਚ ਕਰਕੇ ਨੂੰਹ ਨੂੰ ਕੈਨੇਡਾ ਭੇਜਿਆ ਤੇ ਉਸ ਤੋਂ ਬਾਅਦ ਉਹਨਾਂ ਨੇ ਨੂੰਹ ਨੂੰ ਆਪਣੇ ਪੁੱਤ ਨੂੰ ਵੀ ਉੱਥੇ ਲਿਜਾਣ ਲਈ ਕਿਹਾ। ਤਾਂ ਪਹਿਲਾਂ ਤਾਂ ਲੜਕੀ ਟਾਲ ਮਟੋਲ ਕਰਦੀ ਰਹੀ ਤੇ ਬਾਅਦ ਵਿੱਚ ਇੱਕ ਜਾਲੀ ਜਿਹਾ ਕਾਗਜ਼ ਭੇਜ ਦਿੱਤਾ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਜਦੋਂ ਕੁੜੀ ਉੱਥੇ ਲਿਜਾਣ ਲਈ ਮੁੰਡੇ ਨੂੰ ਟਾਲ ਮਟੋਲ ਕਰਦੀ ਨਜ਼ਰ ਆਈ ਤਾਂ ਉਹਨਾਂ ਨੇ ਆਪਣੇ ਖਰਚੇ ਦੇ ਉੱਤੇ ਦੁਬਾਰਾ ਮੁੰਡੇ ਨੂੰ ਕੈਨੇਡਾ ਭੇਜ ਦਿੱਤਾ। ਪਰ ਉੱਥੇ ਜਾ ਕੇ ਲੜਕੀ ਉਸ ਨੂੰ ਆਪਣੇ ਨਾਲ ਰੱਖਣ ਦੀ ਬਜਾਏ ਜਾਨ ਦੀਆਂ ਧਮਕੀਆਂ ਦੇਣ ਲੱਗੀ ਤੇ ਜਿਸ ਦੇ ਚਲਦਿਆਂ ਮੁੰਡਾ ਮਾਨਸਿਕ ਤੌਰ ਤੇ ਵੀ ਪਰੇਸ਼ਾਨ ਹੋ ਗਿਆ। ਇਸ ਤੋਂ ਦੁਖੀ ਹੋ ਕੇ ਪਰਿਵਾਰ ਨੇ ਹੁਣ ਲੜਕੀ ਦੇ ਖਿਲਾਫ ਪੁਲਿਸ ਵਿੱਚ ਸ਼ਿਕਾਇਤ ਦਰਜ ਕਰਵਾਈ ਹੈ। ਇਸ ਮੌਕੇ ਜਾਣਕਾਰੀ ਦਿੰਦਿਆਂ ਲੜਕੇ ਦੇ ਪਿਤਾ ਨੇ ਦੱਸਿਆ ਕਿ ਪਹਿਲਾਂ ਤਾਂ ਉਹਨਾਂ ਨੇ ਯੂ ਐਸ ਏ ਤੇ ਫਿਰ ਨਿਊਜ਼ੀਲੈਂਡ ਦੀ ਫਾਈਲ ਲਾਈ, ਪਰ ਰਿਫਿਊਜ਼ਲ ਆਉਣ ਦੇ ਕਾਰਨ ਫਿਰ ਕੈਨੇਡਾ ਦੀ ਫਾਈਲ ਲਾਈ, ਜਿਸ ਕਾਰਨ ਉਹਨਾਂ ਦਾ ਆਪਣੀ ਨੂੰਹ ਨੂੰ ਬਾਹਰ ਭੇਜਣ ਤੇ ਘੱਟ ਤੋਂ ਘੱਟ ਪੈਂਤੀ ਲੱਖ ਦੇ ਕਰੀਬ ਦਾ ਖਰਚਾ ਹੋ ਗਿਆ। ਪਰ ਫਿਰ ਵੀ ਉੱਥੇ ਜਾ ਕੇ ਉਸ ਲੜਕੀ ਨੇ ਸਾਡੇ ਪੁੱਤ ਨੂੰ ਬਾਹਰ ਨਹੀਂ ਸੱਦਿਆ ਤੇ ਜਿਸ ਕਰਕੇ ਉਹਨਾਂ ਨੇ ਪੁਲਿਸ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਹੈ। ਇਸ ਮੌਕੇ ਉਹਨਾਂ ਨੇ ਕੀ ਕੁਝ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਮੇਰਾ ਨਾਮ ਰਿਸ਼ਪਾਲ ਸਿੰਘ, ਪਿੰਡ ਧਬੂੜੀ। ਮੇਰੇ ਲੜਕਾ ਜਗਰਾਜ ਸਿੰਘ, ਮੈਂ ਉਹਦਾ ਵਿਆਹ ਕਾਲੇ ਨੰਗਲ ਹੋਇਆ ਕਿ Love Marirage ਹੋਈ ਆ ਅਤੇ ਇਹ ਕੁੜੀ ਮੇਰੇ ਘਰ ਪਹਿਲਾਂ ਵੀ ਆਉਂਦੀ ਰਹੀ ਆ। ਮੁੜ ਕੇ ਧੱਕੇ ਨਾਲ ਮੇਰੇ ਘਰ ਇਹਨੇ ਵਿਆਹ ਕੀਤਾ ਅਤੇ ਮੈਂ ਨਮੋਸ਼ੀ ਦਾ ਮਾਰਿਆ ਇਹਦਾ ਵਿਆਹ ਕੀਤਾ ਕਿ ਇਹ ਨਿਕਲ ਕੇ ਚਲੇ ਨਾ ਜਾਣ ਅਤੇ ਇਸ ਕਰਕੇ ਮੈਂ ਇਹਦਾ ਵਿਆਹ ਕੀਤਾ। ਮੈਂ ਪੰਜ ਸੱਤ ਦਸ ਬੰਦੇ ਖੜ੍ਹ ਕੇ ਅਤੇ ਆਪਣਾ ਪੈਲਸ ਕਰਕੇ ਅਠਾਰਾਂ ਜਨਵਰੀ ਵੀਹ ਸੌ ਅਠਾਰਾਂ ਅਠਾਰਾਂ ਸਨ ਵੀਹ ਸੌ ਅਠਾਰਾਂ ਜੀ।
ਅੱਛਾ ਜੀ, ਫਿਰ?
ਉਹਦੇ ਤੋਂ ਬਾਅਦ ਇਹ ਇਹਨਾਂ ਕਨੈਕਟਮੈਂਟ ਕਨਵੈਂਟਮੈਂਟ ਮੇਰੇ ਨਾਲ ਕੀਤੀ ਵੀ ਕੁੜੀ ਨੂੰ ਤੂੰ ਬਾਹਰ ਭੇਜੇਗਾ। ਮੈਂ ਕਿਹਾ ਵੀ ਚਲੋ ਕੋਈ ਨਹੀਂ, ਮੈਂ ਭੇਜ ਦਿਆਂਗਾ। ਮੈਨੂੰ ਵੀ ਥੋੜ੍ਹਾ ਸੀ ਵੀ ਚਲੋ ਮੁੰਡਾ ਸਾਡਾ ਵੀ ਚਲਾ ਜਾਏਗਾ, ਚਲੋ ਸਾਰੇ ਰਲ ਮਿਲ ਕੇ ਇਹਨਾਂ ਕੀਤਾ। ਮੈਂ ਆਈਲੈਟਸ ਵੀ ਕੁੜੀ ਨੂੰ ਕਰਾਈ। ਫਿਰ ਮੈਂ ਬਾਅਦ 'ਚ ਇਹਦੀ ਤਿੰਨ ਵਾਰੀ ਆਈਲੈਟਸ ਕਰਵਾਈ, ਦੋ ਵਾਰੀ ਫੇਲ ਹੋ ਗਈ, ਤੀਸਰੀ ਵਾਰੀ ਇਹ ਪਾਸ ਹੋਈ। ਆਈਲੈਟਸ ਕਰਵਾ ਕੇ ਇਹਨੂੰ ਮੈਂ ਬਾਹਰ ਮੈਂ U S A the file ਲਗਵਾਈ। ਉੱਥੇ ਮੇਰਾ ਛੇ ਲੱਖ ਰੁਪਈਆ ਖਰਚਾ ਆਇਆ। ਇੱਕ ਮਹੀਨਾ ਉੱਥੇ ਟ੍ਰੇਨਿੰਗ ਵੀ ਦਵਾਈ ਮੈਂ ਇਹਨੂੰ ਅਤੇ ਉੱਥੋਂ ਇਹ ਹੈਦਰਾਬਾਦ ਇਹਨਾਂ ਦੀ ਟ੍ਰੇਨਿੰਗ ਹੋਈ, ਉੱਥੋਂ ਇਹ ਫੇਲ ਹੋ ਗਈ। ਫਿਰ ਇਹਦੇ ਤੋਂ ਦੁਬਾਰਾ ਮੈਂ ਦੁਬਾਰਾ ਇਹਦੀ ਨਿਊਜ਼ੀਲੈਂਡ ਫਾਈਲ ਲਵਾਈ ਫਾਈਲ ਲਵਾਈ।
ਦੋ ਵਾਰੀ ਨਿਊਜ਼ੀਲੈਂਡ ਵੀ ਲਵਾਈ ਅਤੇ ਉੱਥੋਂ ਵੀ ਇਹ ਫੇਲ ਹੋ ਗਈ, ਰਿਫਿਊਜ ਹੋ ਗਈ। ਦੁਬਾਰਾ ਫੇਰ ਮੈਂ ਕੈਨੇਡਾ ਦੀ ਲਵਾਈ, ਉੱਥੇ ਚਾਰ ਲੱਖ ਨਿਊਜ਼ੀਲੈਂਡ ਵੀ ਮੇਰਾ ਖਰਚ ਲਵਾ ਹੋਇਆ। ਮੁੜ ਕੇ ਮੈਂ ਇਹਦੀ ਯੂ- ਅਹ ਮੈਂ ਕੈਨੇਡਾ ਦੀ ਫਾਈਲ ਲਵਾਈ, ਕੈਨੇਡਾ 'ਚ ਇਹਦਾ ਵੀਜ਼ਾ ਆ ਗਿਆ। ਵੀਜ਼ਾ ਆ ਗਿਆ, ਉਹ 'ਤੇ ਮੇਰਾ ਵੀਹ ਤੋਂ ਪੱਚੀ ਲੱਖ ਰੁਪਈਆ ਖਰਚ ਹੋਇਆ। ਮੁੜ ਕੇ ਮੈਂ ਇਹਨੂੰ ਬਾਰ-ਬਾਰ ਕਿਹਾ ਵੀ ਮੇਰੇ ਮੁੰਡੇ ਨੂੰ ਵੀ ਲੈ ਜਾ। ਇਹਨੇ ਇੱਕ ਮੈਨੂੰ ਡਾਕੂਮੈਂਟ ਜਾਅਲੀ ਜਿਹਾ ਭੇਜ ਦਿੱਤਾ ਭਈ ਦਿੱਤਾ ਭਈ ਇਹ ਲਓ, ਤੁਸੀਂ ਫਾਈਲ ਲਵਾ ਲਓ। ਮੈਂ ਉਹ ਡਾਕੂਮੈਂਟ ਲੈ ਕੇ ਅਤੇ ਪਹਿਲਾਂ ਬੜੇ ਥਾਈਂ ਫਿਰਿਆ, ਉਹ ਜਾਅਲੀ ਸੀ। ਮੁੜ ਕੇ ਦੁਬਾਰਾ ਫੇਰ ਅਸੀਂ ਕਿਹਾ ਅਤੇ ਇਹਨੇ ਕਾਲਜ ਵੱਲੋਂ ਸਾਨੂੰ ਡਾਕੂਮੈਂਟ ਭੇਜਿਆ ਅਤੇ ਅਸੀਂ ਗੁਰ ਗੁਰਮਿਲਾਪ ਲਾ ਲੁਧਿਆਣੇ ਤੋਂ ਉਹਦੀ ਕੋਈ ਫਾਈਲ ਲਗਵਾਈ ਇਹਦੀ। ਉੱਥੇ ਮੇਰਾ ਤਿੰਨ ਚਾਰ ਲੱਖ ਰੁਪਈਆ ਖਰਚ ਹੋਇਆ। ਖਰਚ ਕਰਕੇ ਮੈਂ ਆਪਣੇ ਮੁੰਡੇ ਦਾ ਵੀਜ਼ਾ ਆ ਗਿਆ। ਜਦੋਂ ਇਹਨੂੰ ਮੈਂ ਪੁੱਛਿਆ ਵੀ ਮੁੰਡਾ ਆਉਣ ਲੱਗਾ, ਇਹਨੇ ਕਿਹਾ ਮੇਰੇ ਕੋਲ ਬਿਲਕੁਲ ਨਹੀਂ ਭੇਜਣਾ, ਨਾ ਮੁੰਡਾ ਆਏ ਅਤੇ ਨਾ ਮੈਂ ਇਹਨੂੰ ਸਾਂਭਣਾ।
ਤੇ ਕੁਛ ਵੀ ਨਹੀਂ ਹੋਈ, ਅਸੀਂ ਐਵੇਂ ਆਖੀਏ ਵੀ ਗੱਲ ਕੋਈ ਹੋਈ ਹੈ। ਉਹ ਪਹਿਲਾਂ ਮੇਰਾ ਪੁੱਤ ਨੂੰ ਚੰਗਾ ਲੱਗਾ, ਹੁਣ ਮੇਰਾ ਪੁੱਤ ਨੂੰ ਮਾੜਾ ਲੱਗਾ। ਹਾਂ, ਤੇ ਪਹਿਲਾਂ ਉਹ ਚੰਗਾ ਸੀ ਤੇ ਹੁਣ ਮਾੜਾ ਆ। ਤੇ ਇਹ ਬ- ਕੋਈ ਗੱਲ ਵੀ ਨਹੀਂ ਹੋਈ। ਮੈਂ ਤੇ ਇਹਨੂੰ ਧੀਆਂ ਤੋਂ ਵੀ ਉੱਤੇ ਰੱਖਿਆ। ਮੇਰੇ ਕੋਲ ਗਲੀ ਮੁਹੱਲੇ ਵੀ ਆਣ ਕੇ ਕਹਿ ਦੇ ਵੀ ਇਹਨੇ ਐਸ ਨੂੰਹ ਦਾ ਮੂੰਹ ਵੀ ਫਟਕਾਰਿਆ ਵੀ ਤੂੰ ਮੇਰੇ ਘਰ ਨਿਕਲ ਕੇ ਆ ਗਈ ਆ। ਮੈਂ ਆਖਿਆ ਅੱਜ ਮੈਂ ਆਖਾਂਗੀ ਨਾ ਨਿਕਲ ਕੇ ਆ ਗਈ ਆ, ਤੇ ਦੁਨੀਆ ਵੀ ਆਖਣਾ ਆ ਤੇ ਮੇਰੀ ਆ, ਮੇਰੇ ਘਰ ਆ ਗਈ ਆ, ਮੇਰੀ ਆ ਹਲੇ। ਤੇ ਮੈਂ ਆਪਣੀ ਬਣਾ ਕੇ ਰੱਖੀ ਤੇ ਮਗਰੋਂ ਸਾਣੀ ਇਹਨੇ ਸਾਡੇ ਨਾਲ ਇਹ ਠੱਗੀਆਂ ਠੋਰੀਆਂ ਪਿਆ। ਇਹਨੂੰ ਆਂਦੀ ਨੂੰ ਸਕੂਲੇ ਪਾਇਆ, ਆਂਦੀ ਨੂੰ ਮੈਨੂੰ ਰੋਟੀਆਂ ਪਕਾ ਕੇ ਦੇਣੀਆਂ, ਆਂਦੀ ਨੂੰ ਮੈਨੂੰ ਬ- ਤਿਆਰ ਕਰਕੇ ਘੱਲਣਾ। ਫਿਰ ਮੈਂ ਇਹ ਹੁਣ ਫਿਰ ਜਦੋਂ ਪ- ਪਾਪਾ ਸਾਡਾ ਪੂਰਾ ਹੋਇਆ ਆਈ ਤੇ ਮੈਂ ਦੇਖਿਆ ਤੇ ਮੈਂ ਕਿਹਾ ਹਾਏ ਨੇ ਤੇਰਾ ਤਾਂ ਸਰੀਰ ਹੀ ਸੁੱਕ ਗਿਆ। ਮੁੜ ਕੇ ਫਿਰ ਤੂੰ ਹਿਸਾਬ ਲਾ, ਮੈਂ ਦੁੱਧ ਘਿਓਆਂ ਦੇ ਨਾਲ ਇਹਨੂੰ ਰੋਟੀਆਂ ਤੇ ਇਹਨੂੰ ਪ- ਪ- ਪਾਲਿਆ ਵੀ ਉਹ ਜਿਹਾ ਫਿਰ ਕੀ ਹੋ ਗਿਆ, ਕੋਈ ਗੱਲ ਨਹੀਂ। ਮੁੜ ਕੇ ਮੇਰੇ ਪੁੱਤ ਨੂੰ ਇਹ ਧੱਕਾ ਦਿੱਤਾ ਆਣ ਕੇ ਨਾ।
ਕੀ ਕੀਤਾ?
ਹਾਂ, ਕੀ ਸਭ ਬਾਹਰ ਵੀ ਨਹੀਂ, ਬਾਹਰ ਵੀ ਨਹੀਂ ਮੇਰੇ ਪੁੱਤ ਨੂੰ ਟਿਕਣ ਦਿੱਤਾ। ਬਾਹਰ ਕਿਹੜਾ ਟਿਕਣ ਦਿੱਤਾ? ਬਾਹਰ ਵੀ ਨਹੀਂ ਟਿਕਣ ਦਿੱਤਾ ਤੇ ਠੱਗੀ ਮਾਰੀ ਇਹਨੇ ਰੱਖ ਕੇ ਚੰਗੀ ਤਰ੍ਹਾਂ। ਮੁੜ ਕੇ ਸਾਰੇ ਜਦੋਂ ਇਹਨਾਂ ਦੇ ਪੇਕੇ ਦੇ ਕੋਠੇ ਲੱਗੇ ਨਾ ਛੱਤਣ, ਇਹਨਾਂ ਦਾ ਸਾਰੇ ਪਿੰਡ ਨੇ ਆਣ ਕੇ ਸਾਨੂੰ ਆਖਿਆ ਵੀ ਤੁਹਾਡਾ ਘਰ ਉੱਧਰ ਜਾਣ ਡਿਆ, ਤੁਹਾਡਾ ਘਰ ਉੱਧਰ ਜਾਣ ਡਿਆ ਈ। ਤੇ ਮੈਂ ਆਖਿਆ ਵੀ ਮੇਰੀ ਨੂੰਹ ਨਹੀਂ ਮੂਰਖਨ, ਮੇਰਾ ਘਰ ਨਹੀਂ ਉੱਧਰ ਜਾਣ ਡਿਆ। ਮੈਨੂੰ ਨਹੀਂ ਪਤਾ ਵੀ ਮੇਰਾ ਘਰ ਉਹ- ਲਾਇਆ ਮੈਂ ਤੇ ਬ- ਖ- ਖੱਟਿਆ ਉਹਨਾਂ ਨੇ।
ਦੂਜੇ ਪਾਸੇ ਇਸ ਮਾਮਲੇ ਵਿੱਚ ਜਦੋਂ ਡੀਐਸਪੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਸਾਰੇ ਮਾਮਲੇ ਬਾਰੇ ਕੀ ਦੱਸਿਆ, ਉਹ ਵੀ ਸੁਣ ਲਓ।
ਇਹ ਜੀ ਇੱਕ ਪਰਚਾ ਅੱਠ number F I R dated ਬਾਈ ਦੋ ਚੌਵੀ ਨੂੰ ਅੰਡਰ ਸੈਕਸ਼ਨ ਚਾਰ ਸੌ ਵੀਹ, ਪੰਜ ਸੌ ਛੇ, ਇੱਕ ਸੌ ਵੀਹ ਬੀ ਪੀ ਐਸ ਦੋਰਾਂਗਲਾ ਵਿਖੇ ਰਜਿਸਟਰ ਕੀਤੀ ਹੈ। ਇਹਦੇ ਵਿੱਚ ਜਿਹੜਾ ਕੰਪਲੇਨੈਂਟ ਹੈ ਰਛਪਾਲ ਸਿੰਘ ਪੁੱਤਰ ਲੱਖਾ ਸਿੰਘ ਵਾਸੀ ਦੁਬੜੀ ਹੈ। ਇਹਨਾਂ ਨੇ ਦੋਸ਼ ਲਾਇਆ ਕਿ ਇਹਨਾਂ ਦਾ ਲੜਕਾ ਸੀ ਜੁਗਰਾਜ ਸਿੰਘ, ਉਹਨੂੰ ਵਿਦੇਸ਼ ਭੇਜਣ ਦੇ ਵਾਸਤੇ ਇਹਨਾਂ ਦੇ ਕਮਿਟਮੈਂਟ ਹੋਈ ਸੀਗੀ ਜਿਹੜੀ ਲੜਕੀ ਧਿਰ ਹੈ ਉਹਨਾਂ ਦੇ ਨਾਲ ਕਿ ਲੜਕੇ ਨੂੰ ਵੀ ਅਸੀਂ ਬਾਹਰ ਲੈ ਜਾ ਕੇ ਤੇ ਪੀਆਰ ਕਰਵਾਵਾਂਗੇ, ਔਰ ਦੋ ਹਜ਼ਾਰ ਅਠਾਰਾਂ ਵਿੱਚ ਇਸ ਦਾ ਵਿਆਹ ਹੋ ਗਿਆ ਸੀ। ਦੋ ਹਜ਼ਾਰ ਉੱਨੀ ਵਿੱਚ ਲੜਕੀ ਨੂੰ ਲੜਕੇ ਵਾਲਿਆਂ ਨੇ ਪੈਸਾ ਲਾ ਕੇ ਤੇ ਬਾਹਰ ਵਿਦੇਸ਼ ਭੇਜ ਦਿੱਤਾ।
ਔਰ ਜਿਹੜਾ ਲੜਕਾ ਸੀ, ਉਹ ਵੀ ਦੋ ਹਜ਼ਾਰ ਬਾਈ ਦੇ ਵਿੱਚ ਵਿਦੇਸ਼ ਚਲਾ ਗਿਆ ਸੀ, ਪਰ ਉਹਨਾਂ ਨੇ ਇਹਨੂੰ ਨਾ ਤੇ ਪੀਆਰ ਕਰਾਉਣ 'ਚ ਕੋਈ ਮਦਦ ਕੀਤੀ ਤੇ ਨਾ ਕੋਈ ਹੋਰ ਉਹਦੀ ਹੈਲਪ ਕੀਤੀ, ਬਲਕਿ ਇਹ ਇਹ ਪਤਾ ਲੱਗਾ ਦੋਸ਼ੀ ਆਪਣਾ ਕੰਪਲੇਨੈਂਟ ਧਿਰ ਵੱਲੋਂ ਕਿ ਲੜਕੀ ਉੱਥੇ ਕਿਸੇ ਹੋਰ ਨਾਲ ਰਹਿ ਰਹੀ ਹੈ। ਤੇ ਇਸ ਦੇ ਉੱਤੇ ਫਿਰ ਜਿਹੜੀ ਹੈ ਡੀਐਸਪੀ ਸਿਟੀ ਗੁਰਦਾਸਪੁਰ ਵੱਲੋਂ ਇਨਕੁਆਇਰੀ ਹੋਈ ਹੈ। ਇਨਕੁਆਇਰੀ ਕਰਨ ਤੋਂ ਬਾਅਦ ਜਦੋਂ ਰਿਪੋਰਟ ਅਪਰੂਵ ਹੋਣ ਤੋਂ ਬਾਅਦ ਥਾਣੇ ਆਈ ਹੈ, ਇਸ ਸੰਬੰਧੀ ਇਹ ਪਰਚਾ ਦਰਜ ਕੀਤਾ ਗਿਆ।
ਕਿੰਨੇ ਦੇ ਖਿਲਾਫ ਪਰਚਾ ਦਰਜ ਹੈਗਾ ਜੀ?
ਪੜ੍ਹ ਇਹਦੇ 'ਚ ਜੀ ਤਿੰਨ ਜਣਿਆਂ ਦੇ ਖਿਲਾਫ ਮੁਕੱਦਮਾ ਦਰਜ ਹੈ ਜੀ।
ਕਿੰਨੇ ਮੈਂਬਰਾਂ ਦੇ ਮਾ- ਖਿਲਾਫ?
ਇਹ ਸੁਰਿੰਦਰ ਸਿੰਘ ਸਨ of Joginder Singh ਹੈ, ਅਮਨਦੀਪ ਕੌਰ ਡਾਟਰ ਆਫ ਸੁਰਿੰਦਰ ਸਿੰਘ ਤੇ ਜਸਬੀਰ ਕੌਰ ਵਾਈਫ ਆਫ ਸੁਰਿੰਦਰ ਸਿੰਘ।
ਕੋਈ ਗ੍ਰਿਫਤਾਰੀ ਹੋਈ ਹੁਣ ਤੱਕ ਜੀ?
ਨਹੀਂ, ਅਜੇ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਈ ਜੀ।
ਅਗਲੇਰੀ ਕਾਰਵਾਈ ਸਰ?
ਅਗਲੀ ਕਾਰਵਾਈ ਕਾਨੂੰਨ ਮੁਤਾਬਕ ਜੀ ਜੋ ਵੀ ਬਣਦੀ ਹੈ, ਇਹਨਾਂ ਦੀ ਅਰੈਸਟ ਕਰਕੇ ਤੇ ਇਹਨਾਂ ਦਾ ਚਲਾਨ ਬਣਾ ਕੇ ਅਦਾਲਤ 'ਚ ਪੇਸ਼ ਕੀਤਾ।